Welcome ਹੈ ਸਾਰੇ ਹਮਾਰੇ ਇੱਕ ਹੋਰ ਬਲੌਗ ਵਾ। ਅੱਜ ਹੈ ਸੰਡੇ, ਤਰੀਕ ਅੱਠ ਆ, ਦੂਸਰਾ ਮਹੀਨਾ। ਮੈਨੂੰ ਪਨੀਰ ਨਹੀਂ ਮਿਲ ਰਿਹਾ, ਮੈਂ ਸਵੇਰੇ ਕਾ ਲੱਭ ਰਿਹਾ, ਸਾਰੀ ਦੁਕਾਨਾਂ ਬੰਦ ਆ।
क्या मिला? ਪਨੀਰ ਘਨੌਰ ਤੇ ਲੈ ਲਈ।
ਹਾਂ, ਮਾਰੇ ਆਣੇ ਵੀ ਰਿਸ਼ਤੇਦਾਰ ਆ ਰਹੇ ਆ ਮਾਰੇ।
ਵਾਪਸ ਆਵਾ ਫਿਰ ਤਾਂ ਘਨੌਰ ਤੇ।
ਨਾ ਕਪੂਰੀ ਜਾ ਕੇ ਦੇਖਾਂ ਜਾ।
ਚੱਲ ਚੱਲ, ਬਸ ਕਰਿਆ।
ਲੈ ਵੀ ਇਹ ਜਾ ਰਹੇ ਮਾਨੇ ਬਾਸਮਤੀ ਕੇ ਚੌਲ ਲੈਣਾ। ਚੌਲ ਕਹਿੰਦੇ, ਬਾਸਮਤੀ ਕੇ ਚੌਲ। ਆਪਾਂ ਜਾਹੇ ਵੀ ਕਪੂਰੀ ਪਨੀਰ ਲੈਣਾ, ਚੌਲ ਤਾਂ ਮਿਲ ਗਿਆ ਆਪਾਂ ਨੇ ਦੀ ਡਿੱਗੀ ਵਾ। ਇਹ ਵੀ ਜਾ ਰਹੇ ਮਾਨੇ ਕਪੂਰੀ ਪਨੀਰ ਲੈਣਾ। ਸਕੂਲ ਅੱਜ ਬੰਦ ਹੈ ਇਨਕੇ, ਅੱਜ ਮੇਰੇ ਗੱਲ ਕੀਤਾ ਇਹਨੇ। ਇਹ ਅੰਕਲ ਬੈਠੇ। ਸਤਿ ਸ਼੍ਰੀ ਅਕਾਲ ਅੰਕਲ। भाई ये सड़ਕਾਂ ਪੜੀ ਵੀ, ਇਸ ਕਰਕੇ ਮੈਂ ये बहुत तंगी हो रही, बहुत ज़्यादा नजायज़ तंगी हो रही है। ਕੋਈ ਦਿਖੇ ਲੈ, ਐਡੇ ਐਡੇ ਖੱਡੇ ਪਏ ਵੇ। ਉਹ ਦੇਖੋ ਬਈ, ਸਕੂਟਰੀ ਭਜਾ ਕੇ ਕੱਢਣੀ ਪਵਾ ਉਰੇ ਇਹਨੂੰ, ਨਹੀਂ ਮੈਂ ਡਾਈ ਲੈ ਜਾ। ਇਹ ਹੌਲੀ ਕੱਢਣੀ ਪੈ ਗਈ ਮੈਨੂੰ। ਇਹ ਸਕੂਲ ਕਿਹੜੇ ਸਕੂਲ ਹੀ ਪੈਣਗੀ ਪਈ? ਸਕੂਲ ਲੱਗ ਰਿਹਾ ਅੱਜ ਕੋਈ
ਨਾ ਜਾ ਰਹੇ।
ਮਾਈਸਟੋਨ ਮਾਈਸਟੋਨ। ਇਹ ਬੋਲਣੇ ਥੋੜੀ ਦਿੱਕਤ ਆ ਰਹੀ ਮੈਨੂੰ, ਹੋ ਰਿਹਾ ਜ਼ੁਕਾਮ। ਆਪਾਂ ਹੋਰੇ ਦੇ ਮਾਰ ਕੱਲ ਦੁਕਾਨ ਫਨ ਗਏ ਤਾਂ ਇਸੀ ਕਰਕੇ ਬਲੌਗ ਆਪਾਂ ਨੇ ਸਟਾਰਟ ਕਰਿਆ ਨਹੀਂ। ਅੱਜ ਸ਼ਕਤੀ ਹੋਈ ਆ ਬੋਲਣੇ ਬੋਲਣੇ ਕੀ ਮਾੜਾ ਮੋਟਾ, ਅੱਜ ਬਣਾ ਰਹੇ ਆ। ਅੱਜ ਵੀ ਦੇਖੋ ਕਿਸ ਤਰ੍ਹਾਂ ਦਾ ਬਣਾ, ਬੋਰਨਿੰਗ ਬਲੌਗ ਬਣਾ ਕੇ ਮਿਲਾ ਕੋਈ ਕੰਟੈਂਟ ਇਹ ਨਹੀਂ ਹੋਈ। ਪਨੀਰੋਂ ਦਾ ਬਣਾ ਮੈਨੂੰ ਲੱਗ ਰਿਹਾ ਬਈ, ਜੇ ਕਪੂਰੀ ਨਾ ਹੋਇਆ ਫਿਰ ਆਪਾਂ ਨੂੰ ਘਰੋਂ ਜਾਣਾ ਪੈਣਾ। ਜੇ ਕਪੂਰੀ ਵੀ ਨਾ ਹੋਇਆ ਪਨੀਰ। ਮੈਂ ਬਈ ਜਿੰਨੀ ਵੀ ਦੁਕਾਨਾਂ ਦਿਖਦੀ ਸਾਰੇ ਕੀ ਪੁੱਛਿਆ ਆ ਮੈਂ, ਸਾਰੇ ਕੀ ਪੂਰਾ ਪਨੀਰ ਨਹੀਂ ਮਿਲਿਆ ਹੈ। ਇਹ ਆਪਣਾ ਬਾਬੂ ਸਾਹਿਬ, ਅੱਧੀ ਦੁਕਾਨਾਂ ਖੁੱਲੀ ਨਹੀਂ ਹੈ। ਦੇਖੋ ਬਈ ਹੁਣ ਸਾਰੀ ਕਹਦੇ ਇੱਕ ਉਹ ਦੁਕਾਨ ਆ, ਉੱਥੇ ਪੁੱਛਿਆ ਆ ਬਈ, ਉੱਥੇ ਵੀ ਨਹੀਂ ਹੈ ਪਨੀਰ। ਇਹ ਕਪੂਰੀ ਕੀ ਸੜਕ 'ਤੇ ਪਹੁੰਚ ਗਏ, ਮਾਨੇ ਤਾਂ ਸਕੂਟਰੀ ਭਜਾ ਕੇ ਦਿਖਾਵਾਂ ਹੈ। ਮਿਲ ਜਾਏਗੀ।
मैंने कपूरी आका दो तीन दुकाना में और पूछा, इन्ने पनीर कैसे कर दिया, इन्ने भी करती अपना इनपा होती नहीं। चल बैठ भी काके अग्गा जाकर देखा पिंड मा पिंड मा देखा इनके कपूरी है, कपूरी ਆਪਾਂ ਐਂਟਰ ਕਰ ਗਏ ਜੇ ਭਾਜੀ।
ਕਨੌਰ ਕਨੌਰ
ਇਹ ਦੇਖਾਂ ਅੰਦਰ ਜਾ ਕੇ, ਇੱਧਰ ਬਾਹਰ ਤੋਂ ਮਿਲਿਆ ਨਹੀਂ ਪਨੀਰ। ਇਹ ਚਲਾਵਾਂ ਨੇ ਕਪੂਰੀ ਕੇ ਅੰਦਰ ਆ। ਚਲੋ ਜੀ, ਇੱਕ ਜਣਿਆ ਵਾ ਹੋ ਜਾ ਰਿਹਾ ਇਨਕੀ ਡੈਰੀ ਕਹਾ ਤੇ ਪੁੱਛਣ ਜਾ ਰਿਹਾ ਅੰਦਰ
ਅੱਛੀ ਪ੍ਰੇਮ ਹੈ ਇਹ।
ਹੈ ਬਈ। ਵੀ ਇਨਕਾ ਸਕੂਲ ਆ, ਸਰਕਾਰੀ ਸਕੂਲ, ਇਨਮਾ ਪੜਾ ਕਾਕਾ ਤੇ ਹੋਰ ਆਪਣੇ ਜਵਾਕ ਨਾ ਜਵਾਕ ਆਪਣੇ ਨਹੀਂ, ਮਤਲਬ ਜਿਹੜਾ ਉਹਨੇ ਵਿਹੜੇ ਟੱਪਰ ਗਏ ਆ, ਇੱਧਰ ਪੜਾ ਜੀ। ਇੱਕ ਹੋਰ ਨਾ ਸੁਣਤੇ ਹੀ ਮਨ ਚੱਲ ਪੜੇ, ਪੂਰਾ ਵੀ ਨਹੀਂ ਹੈ ਵੀ ਪਨੀਰ।
ਮੈਂ ਕੀ ਕਹਿ ਰਿਹਾ, ਕਨੌਰ ਚਲਾ ਯਾਰ, ਇਤਨਾ ਇਹਦਾ ਨਾਲ ਪੁੱਛ ਰਿਹਾ ਯਾਰ, ਚੱਲ।
ਹਾਂ ਬਈ, ਦੇਖ ਲੈ ਉਰਾ ਪੁੱਛ ਕੇ तो क्या क्या कह रहा था भाई, फिर नहीं हुआ घूमेगा एक दुकान है
ਇਹ ਕਹਿ ਰਿਹਾ ਯਾਰ, ਇਹ ਤਾਂ ਭੈਣ ਚੋ ਉੱਥਾ ਕਹਿ ਰਿਹਾ, ਉਹ ਵਿੱਚ ਮਾ ਦੁਕਾਨ ਆ ਕੂਏ ਕੇ ਨੇੜੇ।
हैं ਉੱਥੇ ਆਵਾਂ ਪੁੱਛ ਕੇ ਫਿਰ ਆਪਾਂ
ਹੂੰ
ਇੱਧਰ ਨੂੰ ਜਾਣਾ
ਇਤਨੇ ਨਾ ਆਇਆ ਪੁੱਛ ਰਿਹਾ, ਆਪਾਂ ਘਨੌਰ ਚੱਲਦੇ ਇਤਨਾ।
ਹੈ ਵੀ। ਮਾਨੇ ਦੁਕਾਨ ਪਾ ਜਾ ਰਹੇ, ਮਨ ਦੁਕਾਨ ਨਹੀਂ ਲੱਭ ਰਹੀ, ਉਹ ਮਾਨੇ ਕਿਸੇ ਨੂੰ ਪੁੱਛੇਂਗੇ। ਕੱਕ ਮਾਰਿਆ ਮੈਨੂੰ, ਕਹਿ ਰਿਹਾ ਵੀ ਮੈਨੂੰ ਪਤਾ ਦੁਕਾਨ ਹੈ, ਤੈਨੂੰ ਲੈ ਕੇ ਚਲਾ। ਉਹੀ ਦੁਕਾਨ ਆ ਵੀ ਜਿਹੜੇ ਨੂੰ ਅੰਕਲ ਕਿਹਾ ਤਾਂ।
ਹਾਂ ਭਾਈ ਹਾਂ,
ਸਕੂਟਰੀ ਅੜ ਗਈ ਯਾਰ ਉਹਦਾ, ਲਾ ਯਾਰ ਧੱਕਾ। ਜਾਓ, ਚੱਲ ਬੈਠ।
ਚੱਲ
ਇਹ ਵੀ ਪੰਗਾ ਹੋ ਜਾ ਬਈ, ਸਕੂਟਰੀ ਫਸ ਜਾ ਕभी ਕੱਢਣੀ ਬਾਬਾ, ਛੋਟੇ ਛੋਟੇ ਟਾਇਰ ਹੋਆ ਇਨਕੇ, ਭੱਜਣੇ ਮਾ ਤਾਂ ਬਹੁਤ ਕਾਮਯਾਬ ਆ, ਉਸ ਤਰ੍ਹਾਂ ਨਹੀਂ ਹੈ ਇਸ ਖੱਡੇ ਖੁੱਡੇ ਨਾਲ ਯੂਨੀਆਂ ਫਸ ਜਾ, ਇੱਕ ਜਣੇ ਉਤਰਨਾ ਪਵਾ, ਧੱਕਾ ਲਾਣਾ ਪਵਾ, ਉਤਰਗਾ। ਕਿੱਧਰ ਮੁੜਨਾ ਈ ਇਹ ਤਾਂ ਖਾਣ ਕੇ ਉਸ ਪਾ ਗਏ ਆਪਾਂ ਘਰ ਪਾ।
ਇੱਧਰ ਦੁਕਾਨ ਆ ਬਸ, ਇਹ ਦੁਕਾਨ ਹੋਈ ਹੋਈ ਹੈ ਫਿਰ ਸਾਹਮਣੇ ਕੂਆ ਦੇਖ, ਉਹ ਬੈਠਾ ਦੇਖ,
ਹਾਂ, ਇਸੀ ਸ਼ਾਨ ਉਹਨੂੰ ਆਵਾਜ਼ ਸਮਝ ਆ ਹੀ ਰਿਹਾ ਹੈ।
ਇਹ ਦੁਕਾਨ ਆ ਸਮੋਸੇ ਦੀ।
ਇੰਨੀ ਮੁਸ਼ਕਲਾਂ ਦੇ ਬਾਅਦ ਮੈਨੂੰ ਪਨੀਰ ਮਿਲ ਚੁੱਕਿਆ ਜੀ। ਘਨੌਰ ਬਚ ਗਿਆ ਜਾਣਾ, ਘਨੌਰ ਵੈਸੇ ਜਾਣਾ ਤਾਂ ਹੈ ਆ, ਲਿਆਣਾ ਉੱਥੇ ਦੇ ਸਮਾਨ ਇਹ ਆਉਂਦੀ ਸਾਈਕਲ ਪਤੇ ਮਿਲਿਆ ਬਈ।
ਲੈ ਬਾਈ ਚੱਲ ਫਿਰ, ਆਪਾਂ ਨੂੰ ਮਿਲ ਗਿਆ ਪਨੀਰ ਹੀ ਵਿਚਾਰੇ, ਆਪਾਂ ਘਰਾਂ ਨੂੰ। ਇਹ ਦੇਖੋ ਵੀਰ ਅੱਗਾ। ਲੈ ਬਾਈ ਆਪਾਂ ਆ ਗਏ ਪਿੰਡ ਮਾ, ਆਪਾਂ ਨੂੰ ਮਿਲ ਗਿਆ ਤਾਂ ਪਨੀਰ। ਇਹ ਬਸ ਦੇਖੋ ਬਾਈ, ਇੱਕ ਭਾਈ ਕਹਿ ਰਿਹਾ ਬਾਈ ਆਪਣਾ ਪਨੀਰ ਵਧੀਆ ਨਹੀਂ ਹੁੰਦਾ ਉਹ। ਇਹ ਦੇਖੋ ਬਾਈ, ਭਾਈ ਦੇਖਾਗਾ ਕੈਸਾ ਪਨੀਰ ਠੀਕ ਆ ਕਿ ਨਹੀਂ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਨੀਰ ਕੈਸਾ ਹੋਵਾ, ਰਬੜ ਵਾਲਾ ਹੋਵਾ ਇਹ।
ਇਹ ਬਾਰੇ ਯਾਰ ਨਵਾਂ ਜਾ ਪਨੀਰ ਲੈ।
ਹੋਰ ਬਾਈ ਇਹ ਆਪਾਂ ਦੇਖ, ਇਹ ਦੇਖੋ ਬਈ ਜੇ ਵਧੀਆ ਹੋਇਆ ਤਾਂ ਰੱਖਾਂਗੇ, ਨਹੀਂ ਆਪਾਂ ਫਿਰ।
ਲੈ ਵੀ ਦੋਸਤੋ, ਮੈਂ ਦੁਕਾਨ ਕਰੀ ਨੂੰ ਸਮਾਨ ਲੈਣਾ ਉੱਥੇ ਦੇ ਬਾਈ ਸਾਹਿਬ, ਪਕੌੜੇ ਪਨੀਰ ਕੇ ਵੀ। ਦੋਸਤੋ, ਆਪਾਂ ਇਹਦੇ ਬਈ ਨੂੰ ਛੋੜਨ ਭੈਣਾਂ ਨੂੰ ਆਪਣੀ। ਮੇਲਾ ਲੱਗ ਰਿਹਾ ਹੈ ਉਰਾ ਤੋਂ ਮਾਈ ਸਟੋਨ ਮਾ ਬਈ ਮੇਲਾ ਲੱਗ ਰਿਹਾ।
ਸਾਡੀ ਅਪਲੋਡ ਤਾਂ ਕਰੇਗਾ?
ਹਾਂ ਹਾਂ।
ਓਕੇ।
ਇਹ ਕਾਸ ਕਾ ਮੇਲਾ ਬਈ, ਮੇਲਾ ਲੱਗ ਰਿਹਾ ਉਰਾ, ਫੈਸਟੀਵਲ ਦਾ ਕੋਈ ਵੀ। ਦੋਸਤੋ, ਆਪਾਂ ਆਏ ਵੀ ਦੀ ਜੂਸ ਲੈਣਾ, ਜੂਸ ਲੈ ਕੇ ਚਲੇ ਪਕੌੜੇ ਲੈਣ, ਪਕੌੜੇ ਅੰਦਰ ਗਿਆ ਵਾ ਪ੍ਰਿੰਸ। ਪਕੌੜੇ ਤੇ ਰਸਮਲਾਈਆਂ ਲੈ ਲਈਆਂ ਜੀ ਆਪਾਂ ਨੇ, ਹੁਣ ਚੱਲੇ ਆਪਾਂ। ਸਕੂਟਰੀ ਦੇਖੋ ਕਰਨੀ ਭਜਾ ਰੱਖੀ ਇਸਨੇ। ਕਹਿੰਦੇ ਜਾਣਾ ਕਾਰਾਂ 'ਚ, ਆਣਾ ਅਖਬਾਰਾਂ 'ਚ। ਲੈ ਇਹ ਲੈ ਇਹ ਇਹ ਰਹੇ ਰਾਮ ਤੇ ਕਦੀ ਕਾਕਿਆਂ ਨੂੰ ਮਾਣੇ ਮਾਣੇ ਮੈਂ ਜੇ ਪਕੌੜੇ ਪਕੌੜੇ ਤੇ ਤਾਂ ਹੀ ਲੈ ਰਿਹਾ। ਲੈ ਚੌੜ ਦੇਖ ਕਿੰਨੀ ਕਰ ਰਿਹਾ, ਦੇਖੀ ਕਿਸ ਤਰ੍ਹਾਂ ਬਿਠਾ ਰੱਖੇ ਮਾਨੇ ਨਾ। ਰਿਸ਼ਤੇਦਾਰ ਤਾਂ ਆ ਚੁੱਕੇ ਨੇ। ਹਾਂਜੀ, ਨੇ ਰਿਸ਼ਤੇਦਾਰਾਂ ਦੀ ਗੱਡੀ ਚਾਕਾਂ ਮਾਰਨੇ ਚਲੇ ਵੀ ਦੁਕਾਨ ਕਣੀ ਨੂੰ ਬੂਟ ਦਵਾਣ ਰਿਸ਼ਤੇਦਾਰਾਂ ਨੂੰ। ਦੋਸਤੋ, ਮੈਂ ਝੂਟੇ ਲੈ ਰਹੇ ਆ ਸਫਾਈ ਕਰਕਾ ਮੰਦਰ ਮਾ ਸਫਾਈ ਕਰਕਾ ਉਹ ਕਬਾੜ ਕੀ ਢੇਰੀ ਲਾਤੀ। ਇਹ ਬਣਾ ਰੈਡੀ ਮਾ ਝੂਟੇ ਲੈ ਰਹੇ ਆ। ਦੇਖਿਆ ਨਾ ਕਿਸ ਤਰ੍ਹਾਂ ਗਿਰਾ ਕਾਕਾ ਇਹਨੂੰ। ਲੈ ਵੀ ਦੋਸਤੋ, ਆਪਾਂ ਜੀ ਰਾਧਾ ਸਵਾਮੀ ਕੀ ਡੇਰੀ ਮਾ ਸੇਵਾ ਕਰਾਉਣ, ਸੇਵਾ ਕਰਾਗਾ ਇਹ ਮਾਨੇ ਚਲੇ ਮੰਦਰ ਕਣੀ ਨੂੰ। ਮੰਦਰ ਮਾ ਜਾ ਕੇ ਕਾਕੇ ਦਾ ਦੁੱਧ ਲਿਆਗਾ, ਫੇਰ ਬੈਠਾਂਗੇ ਮੰਦਰ ਮਾ।
ਕਾਕੇ ਕਾ ਬਈ ਮੈਂ ਜਿੱਥਾ ਲਾ ਰੱਖਿਆ ਦੁੱਧ ਉੱਥੇ ਤੇ ਲਿਆਵਾਂਗੇ, ਕਾਕੇ ਦਾ ਦੁੱਧ ਨਹੀਂ ਲਿਆਂਦੇ, ਠੀਕ ਆ।
ਆਹੋ ਚੱਲ ਬਸ, ਚੱਲ ਵੀ ਚੱਲ, ਮੈਂ ਕੱਟੇ ਨਾ ਰਹਿਣ ਦੇ, ਵਿਊ ਦਿਖਾਵਾਂਗੇ ਗਾਇਜ਼ ਨੂੰ।
ਇਹਨੂੰ ਵਿਊ ਦਿਖਾਓ, ਵਿਊ ਦਿਖਾਓ, ਇਹਨੂੰ ਵਿਊ ਦਿਖਾਓ।
ਆ ਤਾਂ ਛਾਪਰੀ ਲੱਗ ਰਿਹਾ, ਸੱਚੀ ਗੱਲ ਹੈ। ਟੋਪੀ ਪੈਨ ਚੰਗੀ ਤਰ੍ਹਾਂ ਲੈ ਲੈ। ਚੱਲ ਬੈਠ, ਛੇਤੀ ਕਰ। ਸਲਾਮ ਅਲੈਕੁਮ। ਗਲੀਆਂ ਮਾ ਕੋਈ ਨਹੀਂ ਹੈ। ਦੇਖੋ ਡੈਰੀ ਜੇ ਖੁੱਲੀ ਹੋਈ, ਮਿਲ ਗਿਆ ਠੀਕ ਹੈ, ਨਹੀਂ ਆਪਣਾ ਭਾਈ ਸਹੀ ਹੈ। ਬਾਕੀ ਚੱਲ ਯੋ ਆਪਣੀ ਸੜਕ ਹੈ ਪਿੰਡ ਕੀ। ਕੁੱਤਾ ਨਾ ਭੌਂਕਣ ਲੱਗ ਜਾਇਓ, ਨਹੀਂ ਭੌਂਕ ਰਹੇ। ਦੇਖੋ ਕੁੱਤੇ ਭਾਈ, ਦੇਖੋ ਕਿੰਨੇ ਘੁੰਮ ਰਹੇ ਆ ਉਰਾ। ਇਹ ਦੇਖੋ ਕਿੰਨੇ ਘੁੰਮ ਰਹੇ ਕੁੱਤੇ। ਚੱਲ ਕੇ ਪਿੱਛੇ ਲੱਗੇ ਵੀ ਕੁੱਤੇ। ਦੋਸਤੋ, ਆਪਾਂ ਪਹੁੰਚ ਗਏ ਦੁੱਧ ਲੈਣ। ਓਹੋ, ਡੈਰੀ ਤੋਂ ਬੰਦ ਹੋ ਗਈ ਭਾਈ ਆ, ਕਿਆ ਬਣੇਗਾ ਇਹ ਸਿਸਟਮ? ਚਲੋ ਇੱਧਰ ਦੇਖਾਂ, ਬੰਦ ਹੋ ਗਈ ਡੈਰੀ ਤੋਂ, ਹੋਰ ਕੋਈ ਡੈਰੀ ਵੀ ਨਹੀਂ ਹੈ ਪਿੰਡ ਮਾ। ਅਭੀ ਸਵੇਰੇ ਦੁੱਧ ਨਹੀਂ ਮਿਲਿਆ, ਇਤਨਾ ਪਨੀਰ ਨਹੀਂ ਮਿਲਿਆ ਤਾਂ ਇਹ ਦੁੱਧ ਨਹੀਂ ਮਿਲਿਆ ਹੈ ਰਾਤ ਨੂੰ, ਪਤਾ ਨਹੀਂ ਕਿਆ ਹੋ ਰਿਹਾ। ਇੱਕ ਭਾਈ ਪੁਲਪਾ ਡੈਰੀ ਉੱਥਾ ਦੇਖਾਂ ਟਰਾਈ ਕਰਕਾ, ਜੇ ਉੱਥਾ ਮਿਲ ਗਿਆ। ਜਿੱਥੇ ਤੱਕ ਲੱਗ ਰਿਹਾ ਮੈਨੂੰ ਪੁਲ ਵਾਲੀ ਡੈਰੀ ਵੀ ਬੰਦ ਆ। ਦੇਖੋ ਬਾਕੀ ਜਗ੍ਹਾ ਭਾਈ ਪਿੰਡਾਂ ਮਾ ਛੇਤੀ ਕਰਦੇ ਹਾਂ, ਦੁਕਾਨਾਂ ਬੰਦ ਆ ਆਪਣੀ ਅੱਠ ਕੁ ਵਜੇ, ਸਾਢੇ ਕੁ ਅੱਠ ਛੇਤੀ ਬੰਦ ਕਰਦੇ ਹਾਂ ਦੁਕਾਨਾਂ। ਪਰ ਲੱਕੜੀ ਵਾਲੀ ਬੰਦ ਹੋ ਗਈ। ਦੇਖੋ ਭਾਜੀ, ਜੇ ਖੁੱਲੀ ਹੋਈ ਤਾਂ ਆਪਾਂ ਬੰਦ ਹੈ ਕਰਤੀ, ਬੰਦ ਕਰਤੀ ਭਰਾਵਾ। ਉਹ ਤੀ ਡਰੀ ਹੈ ਤਾਂ ਹੈ ਨਹੀਂ। ਤੀਸਰੀ ਵਾਰ ਦੇਖਾਂ ਭਾਜੀ, ਜੇ ਤੀਸਰੀ ਵਾਰ ਨਹੀਂ ਹੋਈ ਫੇਰ ਤੋ ਮੁਸ਼ਕਲ ਆ।
ਪੂਰਾ ਲਾ ਯਾਰ, ਫੋੜ ਕਾ ਐਕਟਿਵਾ ਨੂੰ ਲਿਆ
ਯੋ ਬਾਈ ਕਰੇ ਬਲੌਗ ਮਾਰਾਂ ਸਾਰੇ।
ਓ ਮੇਰੇ ਯਾਰ।
ਮੈਂ ਦੁੱਧ
ਲੈ ਬਾਈ, ਉਹ ਬਾਈ ਵਲੋਗ ਬਣਾਵਾ ਬਾਈ, ਬਹੁਤ ਵਧੀਆ ਵਲੋਗ ਬਣਾਵਾ। ਇੱਕੇ ਵਲੋਗ ਦੇਖੇ ਕਰੋ, ਹਮ ਵੀ ਦੇਖਾ ਵੀ ਫੈਨ ਆ ਮੈਂ ਇਸ ਬੰਦੇ ਦਾ। ਹੱਥ ਜੋੜ ਕੇ ਬੇਨਤੀ ਬਈ, ਵਲੋਗ ਜ਼ਰੂਰ ਦੇਖੇ ਕਰੋ।
ਦੁੱਧ ਦੇਖ ਰਿਹਾ ਤਾ ਯਾਰ ਡੈਰੀ।
ਹੈਲੋ ਹਾਏ ਬਈ ਸਾਰਿਆਂ ਨੂੰ, ਆਪਾਂ ਵੀ ਵਲੋਗ ਬਣਾਵਾ ਬਾਈ, ਮਾਰੇ ਵੀ ਦੇਖੇ ਕਰੋ, ਠੀਕ ਆ ਬਾਈ।
ਹਾਂ, ਡੈਰੀ ਬੰਦ ਆ ਦੋਨੇ ਹੀ, ਉਹ ਵੀ ਬੰਦ ਆ ਉਹ
ਡੈਰੀ ਦੇਖਣ ਆਇਆ ਤਾ ਬਈ, ਉਹ ਕੁਲਚਾ ਖਾ ਲੈ ਬਾਈ ਇਹ ਰੇਵੜੀ ਤੇ ਬਰਗਰ।
ਨਾ। ਧੰਨਵਾਦ, ਰੋਟੀ ਖਾ ਕੇ ਆਇਆ ਮੈਂ ਵੀ।
रोटी खा के आया भाई, मैंने रोटी खानी है अभी तो हम रेडी पे खड़े हैं। यो अपनी रेडी भाई, यो अपनी रेडी आ भाई।
ਕਿ ਭਾਈ ਉਹ ਰੇੜੀ ਆ ਪੁਲਪਾ।
सो भाई ਅੱਜ ਮੇਰੀ ਛੁੱਟੀ ਦੀ ਕੰਮ ਤੇ ਅੱਜ ਮੈਂ ਹੋਰਾ ਹਾਂ ਦੁੱਧ ਲੈਣ ਆਇਆ ਦਾ ਦੋਜੀ ਕੇ ਅੱਗਾ ਡੈਰੀ ਬੰਦਾ ਬਾਈ, ਇਹ ਇੱਕ ਕਸੂਰ ਨਹੀਂ ਇਹਨੂੰ ਬਹੁਤ ਮਿਲੇਗੀ ਦੁੱਧ ਹੈ।
ਅੱਛਾ ਉਰਾ ਭਾਈ ਉਹ ਬਾਕੀ ਇਸਕਾ ਛੋਟਾ ਭਾਈ ਉਰੀ ਰਹਾ। ਸਵੇਰੇ ਦਾ ਸਵੇਰੇ ਦਾ ਨਹੀਂ ਹੋ ਰਿਹਾ ਮੇਰੇ ਗੱਲ ਅੱਜ, ਕਦੀ ਪਨੀਰ ਨਹੀਂ ਮਿਲਦਾ, ਕਦੀ ਦੁੱਧ ਨਹੀਂ ਮਿਲਦਾ।
ਚੱਲ ਅੱਜ ਬੁੱਗੇ ਸੰਡੇ ਤੇ ਸੰਡੇ ਦੇ ਪਾ ਕਰੇ ਬਣ ਕਾ ਚੜਿਆ।
ਸਰ ਗ੍ਰਹਿ ਗ੍ਰਹਿ ਗ੍ਰਹਿ। ਬਾਕੀ ਦੇਖਾਂ ਬਾਈ ਆਪਾਂ ਅਗਲੀ ਡੈਰੀ ਪਾ ਜਾ ਕੇ ਦੇਖਾਂ ਜੇ ਮਿਲਤਾ ਹੁਆ ਉੱਥਾ। ਲਾਸਟ ਆਪਸ਼ਨ ਰਹਿ ਗਈ, ਕਿਆ ਕਹਾਂ ਆਪਸ਼ਨ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਤੇ ਕਰ ਨਾ ਵੀਰੇ, ਨਾ ਵੀਰੇ, ਨਾ ਵੀਰੇ, ਨਾ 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 ਨਾ। ਇੱਧਰ ਦੇਖਾਂ, ਦੁਕਾਨ ਤੇ ਇੱਕ ਰਹਿ ਗਈ ਬਸ। ਲੈ ਵੀਰ, ਸਾਈਡ ਡੈਰੀਆਂ ਹੋ ਗਈ ਬੰਦ। ਤੇ ਕਈ ਆਪਾਂ ਮੋੜਾਂ ਘਰੇ ਨੂੰ, ਕਹਿ ਦੇਂਗੇ ਬਈ ਹੈ ਨਹੀਂ ਡੈਰੀ ਵਾਲਾ ਕੋਈ ਸਾ। ਸਾਰੀਆਂ ਦੁਕਾਨਾਂ ਹੋ ਗਈ ਬੰਦ ਤੇ ਕੋਈ ਨਹੀਂ ਮਿਲਣਾ ਹੈਗਾ। ਇੱਕ ਉਹ ਤੀ, ਉਹ ਵੀ ਬੰਦ ਹੋ ਗਈ। ਉਹ ਤੀ, ਉਹ ਵੀ ਬੰਦ ਹੋ ਗਈ ਆ। ਦੁੱਧ ਨਹੀਂ ਮਿਲਦਾ ਵੀ ਅੱਜ, ਛੇਤੀ ਆਣਾ ਤਾਂ। ਤੋ ਮੇਰੇ ਨਾਲ ਸਵੇਰੇ ਵੀ ਨਹੀਂ ਹੋਇਆ। ਮੈਂ ਨਾ ਪਨੀਰ ਲੈਣ ਗਿਆ ਤਾਂ ਮੈਂ ਤਿੰਨ ਚਾਰ ਜਗ੍ਹਾ ਪੁੱਛਿਆ ਤਾਂ ਜਗ੍ਹਾ ਪਨੀਰ ਮਿਲਿਆ ਵੀ ਇੱਕ ਪੂਰੀ ਮਿਲਿਆ ਮੈਨੂੰ ਪਿੰਡ ਮਾ ਜੋੜ ਲਾ ਲਿਆ ਮੈਂ ਪਨੀਰ, ਪਨੀਰ ਨਹੀਂ ਮਿਲਿਆ ਹੈ ਭਾਜੀ। ਬਾਕੀ ਤੁਹਾਨੂੰ ਦਿਖਾਵਾਂ ਵੀ ਦੁੱਧ ਤਾਂ ਮਿਲਿਆ ਨਹੀਂ, ਬੰਦ ਹੋਇਆ ਸਾਰਾ ਕੁਝ, ਤਿੰਨੋਂ ਤਿੰਨੋਂ ਚਾਰੋਂ ਡੈਰੀਆਂ ਬੰਦ ਹੋ ਗਈ। ਪਨੀਰ ਪਾ ਮਿਲਿਆ ਤਾਂ ਦੁੱਧ।
ਭਈਆ। ਸਵੇਰ ਵਾਲੇ ਮੇਰਾ ਨਹੀਂ ਹੋ ਰਹਾ, ਸਵੇਰ ਕਾ ਪਨੀਰ ਮਿਲਾ, ਦੁੱਧ ਨਹੀਂ ਮਿਲਦਾ ਹੈ। ਬਾਕੀ ਉਹ ਦੇਖੋ ਟਿੱਬੇ ਲਾ ਰੱਖੇ, ਬੰਦਾ ਕਹਾਂ ਨੂੰ ਕੱਟਾ ਸਕੂਟਰੀ ਦੇਖਾ ਭਰਾਵਾ। ਬਾਕੀ ਆਪਣਾ ਬਲੌਗ ਅੱਜ ਜ਼ਿਆਦਾ ਖਾਸ ਰਿਹਾ ਨਹੀਂ, ਕਦੇ ਪਨੀਰ ਨਹੀਂ ਮਿਲਿਆ, ਕਦੇ ਦੁੱਧ ਨਹੀਂ ਮਿਲਿਆ। ਦੁੱਧ ਮਹੀਨੇ ਮੰਨ ਗਿਆ ਤੇਰਾ ਬਲੌਗ ਮੇਰਾ ਸਾਰਾ। ਤੇ ਬਾਕੀ ਤੁਹਾਨੂੰ ਦਿਖਾਵਾਂ, ਘਰਾਂ ਜਹਾਂ ਬਲੌਗ ਐਂਡ ਕਰਾਂ। ਦੁੱਧ ਤਾਂ ਮਿਲਿਆ ਨਹੀਂ ਭਾਜੀ ਅੱਜ, ਕੁਝ ਰਿਸ਼ਤੇਦਾਰਾਂ ਵਿੱਚ ਜ਼ਿਆਦਾ ਲੱਗਿਆ ਵੀ ਆਪਣਾ ਦੁੱਧ, ਠੀਕ ਹੈ, ਮਤਲਬ ਜ਼ਿਆਦਾ ਨਹੀਂ ਹੈ, ਨਾਨਕ ਬਾਬਾ ਹੀ ਹੈ। ਲੋ ਜੀ ਭਰਾਵਾ, ਆਪਾਂ ਆ ਗਏ ਘਰਾਂ, ਦੁੱਧ ਤਾਂ ਮਿਲਿਆ ਨਹੀਂ ਹੈ, ਘਰੀਆਂ ਚਲਾਂ। ਇਹ ਆਪਣਾ ਘਰ ਹੈ ਜੀ, ਤੁਹਾਨੂੰ ਕਿਤਨੀ ਹੋਮ ਟੂਰ ਵੀ ਦੇਂਗੇ। ਬਸ ਸਬਸਕ੍ਰਾਈਬਰ ਵਧਾਓ ਮਾੜੇ ਮੋਟੇ, ਫਿਰ ਦੇਂਗੇ ਹੋਮ ਟੂਰ ਤੁਹਾਨੂੰ। ਕਰ ਦੋ ਲੱਖ, ਕਰ ਦੋ ਪੰਜਾਹ ਲੱਖ ਕਰ ਦੋ। ਅੱਛਾ ਪਹੁੰਚ ਗਏ ਵੀ ਕਰਾਂ, ਦੁੱਧ ਤਾਂ ਮਿਲਿਆ ਨਹੀਂ ਹੈ। ਚਲੋ ਬਲੌਗ ਐਂਡ ਕਰਾਂ ਬਈ। ਤੁਹਾਨੂੰ ਜੇ ਉਹ ਬਲੌਗ ਪਸੰਦ ਆਇਆ, ਲਾਈਕ ਸਬਸਕ੍ਰਾਈਬ ਕਰ ਦਿਓ।